ਜਿਹੜੀ ਆਪਣੇ ਤੇ ਹੱਡ ਬੀਤੀ ਆ, ਉਹ ਸੁਣਾਉਣ ਲੱਗਿਆ ਜੀ ਸਾਰੀ। ਜਿਹੜੀ ਬੀਬਾ ਕਹਿੰਦੀ ਆ ਵੀ ਮੈਂ ਜਾਣਦੀ ਨਹੀਂ ਕਾਕੇ ਨੂੰ, ਉਹਦੇ ਨਾਲ ਮੈਂ 2014 ਤੋਂ ਕੰਮ ਕਰ ਰਿਹਾ ਜੀ। ਪਹਿਲਾਂ ਫੋਟੋ ਆ ਦੇਖੋ ਜੀ, ਦਿਨੇਸ਼ ਬਾਂਸਲ ਵੇਲੇ ਦੀ ਆ, 2017 ਚ ਇਲੈਕਸ਼ਨ ਲੜੀ ਆ ਜਦੋਂ, ਉਦੋਂ ਜ਼ੋਰ ਲਾਇਆ ਪੂਰਾ ਤੇ ਬੀਬਾ ਦੀ ਬਾਈ ਦੀ ਸਪੋਰਟ ਵੀ ਕਰੀ ਤੀ ਦਿਨੇਸ਼ ਬਾਂਸਲ ਜੀ ਦੀ, ਤੇ ਉਸ ਤੋਂ ਬਾਅਦ 2022 ਚ ਬੀਬਾ ਦੀ ਸਪੋਰਟ ਕਰੀ। ਆ ਦੇਖੋ, ਆ ਬਕਾਇਦਾ ਫੋਟੋਆਂ ਨੇ ਬੀਬਾ ਦੀਆਂ, ਜਿਹੜੀਆਂ ਸਾਡੀ ਗੱਡੀ 'ਚ ਬੈਠ ਕੇ ਮੇਰੇ ਨਾਲ, ਮੈਂ ਗੱਡੀ ਚਲਾਉਂਦਾ ਸੀ, ਇਹ ਸਨਰੂਫਾਂ 'ਚ ਖੜ ਕੇ ਜਾਂਦੀ ਸੀ।
ਸਿੱਧੀ ਕਰ ਦਿਓ।
ਇਹ ਕਹਿੰਦੀ ਆ ਮੈਂ ਜਾਣਦੀ ਨਹੀਂ। ਉਦੋਂ ਬਾਅਦ ਚੋਂ ਬੀਬਾ ਕਹਿੰਦੀ ਵੀ ਮੇਰਾ ਕੋਈ ਰਿਲੇਸ਼ਨ ਨਹੀਂ ਸੀ ਇਹਨਾਂ ਨਾਲ। ਆਹ ਦੇਖੋ, ਆਹ ਸਾਡੇ ਸਾਰੇ ਪਰਿਵਾਰ ਦੇ ਨਾਲ ਫੋਟੋਆਂ ਨੇ ਇਹਦੀਆਂ ਬੀਬਾ ਦੀਆਂ, ਸਾਡੇ ਘਰ ਆਉਂਦੀ ਰਹੀ ਆ। ਆਹ ਸਾਰੀਆਂ ਫੋਟੋਆਂ ਨੇ। ਤੇ ਉਸ ਤੋਂ ਬਾਅਦ ਜਿਹੜਾ ਇਹ ਮੁੰਡਾ ਗੁਰਪ੍ਰੀਤ ਆ, ਇਹ ਵੀ ਉਦੋਂ ਤੋਂ ਹੀ ਬੀਬਾ ਦੇ ਨਾਲ ਆ। ਆਹ ਦੇਖੋ, ਆਹ ਗੁਰਪ੍ਰੀਤ ਸਿੰਘ ਆ ਨਦਾਪਰ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਮੇਰੇ ਨਾਲ ਇਹ ਘਟਨਾ ਵਾਪਰੀ ਆ, ਮੇਰੇ ਤੋਂ ਪੈਸਿਆਂ ਦੀ ਮੰਗ ਕਰੀ ਆ, ਅਸੀਂ ਸੰਗਰੂਰ ਗਏ ਤੇ ਕੋਠੀ ਮੈਡਮ ਨੇ, ਮੈਡਮ ਕਹਿੰਦੇ ਸੋਚ ਕੇ ਅਸੀਂ ਦੱਸਦੇ ਹਾਂ ਬਈ। ਉਸ ਤੋਂ ਬਾਅਦ ਉਹਨਾਂ ਨੇ ਸਾਡੇ ਬਾਅਦ ਚੋਂ ਨਾਲ ਦੀ ਨਾਲੇ ਬੈਕ ਸਾਈਡ ਤੇ ਉਹਦੀ ਨਾਲ ਦੀ ਨਾਲ ਸਾਨੂੰ ਭੇਜਤਾ। ਉੱਥੇ ਢਿੱਲੋਂ ਹਵੇਲੀ, ਉੱਥੇ ਸਾਡੀਆਂ ਲੋਕੇਸ਼ਨਾਂ ਵੀ ਨੇ, ਸਾਰਾ ਕੁਝ ਆ। ਉਹ ਢਿੱਲੋਂ ਹਵੇਲੀ 'ਚ ਬੈਠ ਕੇ ਸਾਡੀ ਗੱਲ ਹੋਈ ਆ। ਉਹ ਕਹਿੰਦਾ ਜੀ ਇੰਨੇ ਪੈਸੇ ਚਾਹੀਦੇ ਨੇ, ਫਿਰ ਤੁਸੀਂ ਪ੍ਰਧਾਨ ਲੱਗੋਗੇ। ਉਸ ਤੋਂ ਬਾਅਦ ਜਦੋਂ ਪੈਸੇ ਲੈ ਕੇ ਜਾਂਦਾ, ਉਹ ਵੀ ਆ ਉਹਦੀ ਗੱਡੀ ਦੀਆਂ ਵੀਡੀਓਆਂ ਨੇ, ਆ ਸਾਰਾ ਕੁਛ ਆ, ਆਉਂਦੇ ਦੀ ਵੀ ਜਾਂਦੇ ਦੀ ਵੀ। ਜਿੱਦੇ 21 ਤਰੀਕ ਨੂੰ ਪੈਸੇ ਚਲੇ ਗਏ ਉਹਨਾਂ ਕੋਲੇ, ਉਸ ਤੋਂ ਬਾਅਦ MLA ਸਾਹਿਬ ਦੇ ਘਰ ਵਾਲੇ ਦਾ ਮੇਰੇ ਕੋਲੇ ਮੈਸੇਜ ਆਉਂਦਾ ਪਹਿਲੇ ਵਾਰੀ ਵੀ ਤੁਸੀਂ ਸੰਗਰੂਰ ਪਹੁੰਚਣਾ ਪ੍ਰੋਗਰਾਮ ਤੇ।
ਡੇਟ ਦੱਸ ਦੇ।
21 ਤਰੀਕ ਨੂੰ, ਫਰਵਰੀ 2025 ਨੂੰ, ਜਿਸ ਦਿਨ ਵੀ ਉਹਨਾਂ ਨੇ ਕਿਹਾ ਵੀ ਇਹ ਲੋਕੇਸ਼ਨ ਵੀ ਕਢਾ ਸਕਦੇ ਹੋ, ਬਕਾਇਦਾ ਇਹਦੀ ਫੋਟੋ ਵੀ ਆ।
21 ਫਰਵਰੀ 2025। ਉਸ ਤੋਂ ਪਹਿਲਾਂ ਕਦੇ ਮੈਸੇਜ
ਉਸ ਤੋਂ ਪਹਿਲਾਂ ਕਦੇ ਮੈਨੂੰ ਮੈਸੇਜ ਨਹੀਂ ਆਇਆ। ਉਦਣ ਹੀ ਮੈਸੇਜ ਲੱਗਿਆ ਜਿੱਦੇ 10 ਵਜੇ ਸੁਬਾਹ ਪੈਸੇ ਵਗ ਗਏ ਇਹਨਾਂ ਕੋਲੇ। ਉਸ ਤੋਂ ਬਾਅਦ ਬੀਬਾ ਜੀ ਕਹਿੰਦੇ ਨੇ ਵੀ 30 ਲੱਖ ਰੁਪਏ ਇਹਨਾਂ ਕੋਲੇ ਕਿੱਥੋਂ ਆਇਆ? 30 ਲੱਖ ਰੁਪਏ ਮੈਂ ਆਪਦੇ ਭੈਣ ਭਾਈਆਂ ਤੋਂ ਮੰਗਿਆ, ਹੋਰ ਕਰਿਆ, ਮੇਰੀ ਸਾਣ ਤੇ ਬਣ ਗਈ ਗੱਲ। ਜਦੋਂ ਮੈਨੂੰ ਕਹਿਣ ਲੱਗੇ ਵੀ ਮੇਰੀ ਪਰਚੀ ਕੱਢੀ ਉਹਦੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਭੈਣ ਨੇ ਵੀ ਤੈਨੂੰ ਪ੍ਰਧਾਨ ਲਾਉਂਗੇ ਬਾਈ। 2023 ਚ ਲਾਇਆ ਸੀ ਇੱਕ ਮੁੰਡਾ ਪ੍ਰਗਟ ਸਿੰਘ, ਉਹਦੀ ਪਰਚੀ ਕੱਢੀ ਤੀ, ਦੂਸਰੀ ਗੁਰਪ੍ਰੀਤ ਸਿੰਘ ਫੱਗੂ ਵਾਲੇ ਦੀ ਕੱਢੀ ਤੀ, ਤੀਸਰੀ ਪਰਚੀ ਮੇਰੀ ਕੱਢੀ ਜਿਹੜੀ ਐਤਕੀਂ ਮੇਰੀ ਪਰਚੀ ਤੀ। ਉਹ ਕਹਿੰਦੇ ਜੇ ਤੈਂ ਪ੍ਰਧਾਨ ਲੱਗਣਾ ਤਾਂ ਤੈਨੂੰ ਇਹ ਕਰਨਾ ਹੀ ਪੈਣਾ। 20 ਲੱਖ ਰੁਪਈਆ ਕਹਿੰਦੇ ਪਿਛਲੇ ਪ੍ਰਧਾਨ ਦਾ ਅਸੀਂ ਖਰਚਾ ਕਰਾਇਆ, ਇਸ ਤੋਂ ਬਾਅਦ ਵੀ ਐਤਕੀਂ ਤੈਨੂੰ 30 ਲੱਖ ਰੁਪਈਆ ਦੇਣਾ ਪੈਣਾ ਜੇ ਤੈਂ ਪ੍ਰਧਾਨ ਲੱਗਣਾ। ਮੇਰੇ ਕੋਲੇ ਉਹ ਬਲਾਕ ਪ੍ਰਧਾਨ ਗੁਰਪ੍ਰੀਤ ਸਿੰਘ ਭੇਜਿਆ ਇਹਨਾਂ ਨੇ ਨਦਾਪੁਰ ਵਾਲਾ। ਤੇ ਉਸ ਤੋਂ ਬਾਅਦ ਇਹ ਮੈਨੂੰ ਕਹਿੰਦੇ ਨੇ ਵੀ 30 ਲੱਖ ਰੁਪਈਆ ਤੇਰੇ ਕੋਲੇ ਕਿੱਥੋਂ ਆਇਆ? ਮੇਰੇ ਤਾਂ ਭੈਣ ਭਾਈਆਂ ਨੇ ਕਰਿਆ, ਸਾਡਾ ਟਰਾਂਸਪੋਰਟ ਦਾ ਕੰਮ ਆ, ਸਾਰਾ ਕੁਝ ਆ, ਮੈਂ ਵੀ ਆਪਦਾ 1998 ਤੋਂ ਸਾਡੇ ਟਰੱਕ ਯੂਨੀਅਨ 'ਚ ਗੱਡੀਆਂ ਪਾਈਆਂ ਹੋਈਆਂ ਨੇ। 2000 ਤੋਂ ਪਲੱਸ ਮੈਨੂੰ ਹੋ ਗਿਆ ਸਮਾਂ ਕੰਮ ਕਰਦੇ ਨੂੰ, ਮੈਂ ਮਿਹਨਤ ਕਰੀ ਆ, ਸਾਰਾ ਕੁਝ ਕਰਿਆ, ਆਪ ਵੀ ਟਰੱਕ ਚਲਾਏ ਨੇ, ਹੱਡ ਬੀਤੀ ਹੈ ਮੇਰੇ ਤੇ। ਉਸ ਤੋਂ ਬਾਅਦ ਮੈਂ ਤਾਂ ਮੇਰੇ ਵੱਡੇ ਭਾਈ ਨੇ ਹਰਪ੍ਰੀਤ ਸਿੰਘ ਗੋਗੀ ਜੀ, ਕਾਲਾ ਬਾਈ, ਇਹਨਾਂ ਨੇ ਵੀ ਦੇਖੋ, ਇਹਨਾਂ ਕੋਲ 70 80 ਗੱਡੀਆਂ ਨੇ, ਸਾਰਾ ਕੁਛ ਆ। ਇਹਨਾਂ ਨੂੰ ਮੈਂ ਹੱਥ ਜੋੜੇ ਵੀ ਮੇਰੀ ਬੇਇੱਜ਼ਤੀ ਦਾ ਸਵਾਲ ਆ, ਮੇਰੀ ਮਦਦ ਕਰੋ। ਤੇ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਇਹ ਪੈਸਾ ਕਿੱਥੋਂ ਆਇਆ। ਉਹ ਮੈਂ ਤਾਂ ਦੱਸਤਾ ਵੀ ਕਿੱਥੋਂ ਆਇਆ। ਹੁਣ ਮੈਂ ਇਹ ਚਾਹਣਾ ਵੀ ਆਹ ਬੀਬਾ ਜੀ ਕੋਲੇ ਕਿੱਥੋਂ ਪੈਸਾ ਆ ਰਿਹਾ। ਆਹ ਕੋਠੀ ਪੈ ਰਹੀ ਆ ਸੰਗਰੂਰ 'ਚ, ਆਹ ਦੇਖ ਲਓ। ਐਡੇ ਐਡੇ ਫੰਕਸ਼ਨ ਕਰਾ ਰਹੇ ਨੇ ਵਿਆਹਾਂ ਤੇ, ਕੋਠੀਆਂ ਪਾ ਰਹੇ ਨੇ, ਇਹ ਕਿੱਥੋਂ ਆ ਰਹੇ ਨੇ ਪੈਸੇ? ਇਹ ਆਮ ਘਰ ਦੀ ਕੁੜੀ ਆ, ਕਹਿੰਦੇ ਨੇ ਵੀ ਸਕੂਟਰੀ ਵਾਲੀ ਆ। ਉਸ ਤੋਂ ਬਾਅਦ ਇਹਨਾਂ ਕੋਲੇ ਆਹ ਵੀਡੀਓ ਆ ਰਹੀਆਂ ਨੇ, ਆਹ ਦੇਖ ਲਓ, ਘੁੰਮਦੇ ਫਿਰਦੇ ਨੇ ਸਿਮਲੇ ਕੀ ਹੋਰ ਕੀ। ਇਹ ਕਮੇਟੀ ਮੈਂਬਰ ਨੇ ਸਾਰੇ ਜਿਹੜੇ ਘੁੰਮਦੇ ਫਿਰਦੇ ਨੇ ਇਹਨਾਂ ਨਾਲ। ਇਹ ਪੈਸੇ ਦੀ ਯੂਨੀਅਨ ਦੀ ਬਰਬਾਦੀ ਕਰ ਰਹੇ ਨੇ। ਉਹੀ ਪੈਸੇ ਲੁਕਾਉਣ ਵਾਸਤੇ ਮੇਰੇ ਨਾਲ ਇਹਨਾਂ ਨੇ ਆਹ ਕੰਮ ਕਰਿਆ। ਮੈਂ ਇਨਸਾਫ ਦੀ ਮੰਗ ਮੰਗਦਾ ਵੀ narinderkaurbharaj ਤੇ ਪਰਚਾ ਹੋਣਾ ਚਾਹੀਦਾ, ਉਹਦੇ ਨਾਲ ਵਾਲੇ ਬੰਦਿਆਂ ਤੇ ਹੋਣਾ ਚਾਹੀਦਾ ਜਿਹੜਿਆਂ ਨੇ ਮੇਰੇ ਨਾਲ ਇਹ ਕੰਮ ਕਰਿਆ। ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹੀ ਕਹਿਣਾ, ਭਗਵੰਤ ਮਾਨ ਜੀ ਨੂੰ, ਵੀ ਅਸੀਂ ਉਹ ਵਲੰਟੀਅਰ ਆ ਤੁਹਾਡੇ ਜਿਹੜੇ 2014 ਚ ਦੋ ਵਾਰੀ ਤੈਨੂੰ ਜਿੱਤਿਆ ਆ ਤੇ ਉਸ ਤੋਂ ਬਾਅਦ ਬੀਬਾ ਜੀ ਨੂੰ ਜਿੱਤਿਆ 2022 ਚ। ਸਾਨੂੰ ਇਨਸਾਫ ਮਿਲੇ, ਸਾਡੇ ਨਾਲ ਇਹ ਬਹੁਤ ਜ਼ਿਆਦਾ ਧੱਕਾ ਹੋ ਰਿਹਾ।